ਸਤਿ ਸ਼੍ਰੀ ਅਕਾਲ, pb ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਤਲੁਜ ਦਰਿਆ 'ਚ ਡੁੱਬੇ ਨੌਜਵਾਨ ਸੈਯਦ ਮੁਸਤਫਾ ਦੀ ਛੇਵੇਂ ਦਿਨ ਲਾਸ਼ ਮਿਲੀ ਹੈ, ਜੋ ਕਿ ਅਫਗਾਨਿਸਤਾਨ ਦਾ ਮੂਲ ਨਿਵਾਸੀ ਸੀ। police ਥਾਣਾ kathghar ਦੇ ਐਸਐਚਓ ਪਵਿੱਤਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ police ਚੌਂਕੀ ਅੰਸਰੋ ਨੇੜੇ ਸਤਲੁਜ ਦਰਿਆ ਵਿਖੇ ਨਹਾਉਣ ਗਏ ਚਾਰ ਅਫਗਾਨੀ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਦੀ ਪਾਣੀ ਦੇ ਵਹਾਅ ਵਿੱਚ ਰੁੜ ਕੇ ਮੌਤ ਹੋ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ kathghar ਦੇ ਐਸਐਚਓ ਪਵਿੱਤਰ ਸਿੰਘ, police ਚੌਂਕੀ ਅੰਸਰੋ ਦੇ ਇੰਚਾਰਜ ਏਐਸਆਈ ਸਿਕੰਦਰ ਸਿੰਘ ਨੇ ਦੱਸਿਆ ਕਿ ਲਾਪਤਾ ਨੌਜਵਾਨ ਦੀ ਪਹਿਚਾਣ ਸੈਯਦ ਮੁਸਤਫਾ ਵਜੋਂ ਹੋਈ ਸੀ, ਜਿਸ ਦੀ ਉਮਰ ਅਠਾਈ ਸਾਲ ਦੱਸੀ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਸੈਯਦ ਮੁਸਤਫਾ ਆਪਣੇ ਚਾਰ ਹੋਰ ਸਾਥੀਆਂ ਨਾਲ ਏਕਮਜੋਤ ਕਲੋਨੀ ਮੋਹਾਲੀ ਵਿਖੇ ਰਹਿ ਰਿਹਾ ਸੀ। ਉਹਨਾਂ ਦੱਸਿਆ ਕਿ ਨੌਜਵਾਨ ਅਫਗਾਨਿਸਤਾਨ ਤੋਂ ਮੋਹਾਲੀ ਰੋਜ਼ਗਾਰ ਦੀ ਭਾਲ ਵਿੱਚ ਆਏ ਹੋਏ ਸਨ, ਜੋ ਕਿ ਮੋਹਾਲੀ ਦੇ ਏਕਮਜੋਤ ਕਲੋਨੀ ਵਿਖੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸਨ। ਇਹਨਾਂ ਵਿੱਚੋਂ ਇੱਕ ਨੌਜਵਾਨ ਇੱਕ ਨਿੱਜੀ ਫੈਕਟਰੀ ਵਿੱਚ ਨੌਕਰੀ ਕਰ ਰਿਹਾ ਸੀ, ਜਦਕਿ ਬਾਕੀ ਹਾਲੇ ਰੋਜ਼ਗਾਰ ਦੀ ਭਾਲ ਕਰ ਰਹੇ ਸਨ। ਉਹ ਚਾਰੇ ਇੱਕ ਕਿਰਾਏ ਦੀ ਟੈਕਸੀ ਲੈ ਕੇ ਸਤਲੁਜ ਦਰਿਆ ਨੇੜੇ ਘੁੰਮਣ ਆਏ ਸਨ। ਇਸ ਮੌਕੇ ਸੈਯਦ ਮੁਸਤਫਾ ਆਪਣੇ ਬਾਕੀ ਦੋਸਤਾਂ ਦੇ ਨਾਲ ਸਤਲੁਜ ਦਰਿਆ ਦੇ ਪਾਣੀ ਵਿੱਚ ਨਹਾਉਣ ਲਈ ਵੜਦਾ ਹੈ, ਪਰ ਤਿੰਨ ਤਾਂ ਵਾਪਸ ਆ ਜਾਂਦੇ ਹਨ, ਲੇਕਿਨ ਸੈਯਦ ਮੁਸਤਫਾ ਪਾਣੀ ਤੋਂ ਬਾਹਰ ਨਹੀਂ ਆਉਂਦਾ। ਨੌਜਵਾਨਾਂ ਨੇ ਉਸ ਦੀ ਕਾਫੀ ਭਾਲ ਕੀਤੀ, ਪਰ ਉਸ ਦੀ ਲਾਪਤਾ ਹੋਣ ਦੀ ਜਦੋਂ ਜਾਣਕਾਰੀ police ਨੂੰ ਦਿੱਤੀ ਗਈ, police ਥਾਣਾ kathghar ਦੇ ਇੰਚਾਰਜ ਪਵਿੱਤਰ ਸਿੰਘ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਗੋਤਾਖੋਰਾਂ ਦੀ ਮਦਦ ਲਈ, ਪਰ ਉਹਨਾਂ ਨੂੰ ਵੀ ਕੋਈ ਕਾਮਯਾਬੀ ਨਹੀਂ ਮਿਲੀ ਅਤੇ ਫਿਰ police ਵੱਲੋਂ ਐਨਡੀਆਰਐਫ ਦੀ ਮਦਦ ਨਾਲ ਨੌਜਵਾਨ ਦੀ ਭਾਲ ਸ਼ੁਰੂ ਕੀਤੀ ਗਈ। ਇਸ ਦੇ ਤਹਿਤ ਛੇਵੇਂ ਦਿਨ ਉਕਤ ਨੌਜਵਾਨ ਦੀ ਲਾਸ਼ ਪਾਣੀ ਵਿੱਚ ਤੈਰਦੀ ਹੋਈ ਦਿਖਾਈ ਦਿੱਤੀ, ਜਿਸ ਨੂੰ ਬਾਹਰ ਕਢਵਾਇਆ ਗਿਆ। ਉਸ ਉਪਰੰਤ ਬਲਾਚੌਰ ਦੇ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਵਿੱਚ ਲਾਸ਼ ਨੂੰ ਰਖਵਾਇਆ ਗਿਆ ਅਤੇ ਪੋਸਟਮਾਰਟਮ ਕਰਾਉਣ ਉਪਰੰਤ ਵਾਰਸਾਂ ਦੇ ਹਵਾਲੇ ਲਾਸ਼ ਜਿਹੜੀ ਆ ਉਹ ਕਰ ਦਿੱਤੀ ਜਾਵੇਗੀ। ਉਕਤ ਨੌਜਵਾਨ ਦੇ ਪਰਿਵਾਰਕ ਮੈਂਬਰ ਜੋ ਕਿ ਆਸਟ੍ਰੇਲੀਆ ਵਿਖੇ ਰਹਿ ਰਹੇ ਸਨ, ਉਹ ਵੀ ਭਾਰਤ ਆ ਗਏ ਹਨ ਅਤੇ ਉਹਨਾਂ ਨੇ ਉਕਤ ਨੌਜਵਾਨ ਦੀ ਪਹਿਚਾਣ ਕਰ ਲਈ ਹੈ। ਤਾਂ ਇਹ ਬੜੀ ਹੀ ਮੰਦਭਾਗੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਰ, ਇਹ ਜਿਹੜਾ ਮੁੰਡਾ ਡੁੱਬਿਆ ਸੀਗਾ ਜੀ, ਉਹਦੇ ਬਾਰੇ ਜਾਣਕਾਰੀ ਦਿਓ, ਰੈਲ ਮਾਜਰੇ ਦਰਿਆ 'ਚ ਜੀ।
ਹਾਂਜੀ ਹਾਂਜੀ ਇਹ ਸੈਯਦ ਮੁਸਤਫਾ ਸੀ ਜੀ, ਇਹ ਅਫਗਾਨਿਸਤਾਨ ਦਾ ਰਹਿੰਦਾ ਜੀ। ਆਪਣੇ ਦੋਸਤ ਮਿੱਤਰਾਂ ਨਾਲ ਮਿਤੀ ਤਿੰਨ ਤਰੀਕ ਨੂੰ ਐਤਵਾਰ ਵਾਲੇ ਦਿਨ ਘੁੰਮਣ ਆਏ ਸੀ, ਫਿਰ ਇੱਥੇ ਨਹਾਉਣ ਲੱਗ ਗਏ। ਤਿੰਨ ਨੂੰ ਸ਼ਾਮ ਜੀ ਨੂੰ ਇਹ ਮਤਲਬ ਸਾਨੂੰ ਪਤਾ ਲੱਗਿਆ ਵੀ ਇਹ ਲੜਕੇ ਦਰਿਆ 'ਚ ਡੁੱਬ ਗਿਆ ਅਤੇ ਅਸੀਂ ਉਸ ਸਮੇਂ ਤੋਂ ਹੀ ਲਗਾਤਾਰ ਹੀ ਇਹਦੀ ਡੈੱਡ ਬੋਡੀ ਦੀ ਤਲਾਸ਼ ਕਰਦੇ ਰਹੇ ਅਤੇ ਸਾਡੇ ਸ਼੍ਰੀਮਾਨ ਐਸ ਐਸ ਪੀ ਸਾਹਿਬ ਐਸ ਬੀ ਐਸ ਨਗਰ ਦੀ ਹਦਾਇਤ ਅਨੁਸਾਰ ਫਿਰ ਟੀਮਾਂ ਵੀ ਸਪੈਸ਼ਲ ਆਈਆਂ ਡੈੱਡ ਬੋਡੀ ਨੂੰ ਲੱਭਣ ਵਾਸਤੇ। ਕੱਲ੍ਹ ਤਰੀਕ ਅੱਠ ਤਰੀਕ ਨੂੰ ਇਹਦੀ ਡੈੱਡ ਬੋਡੀ ਸਾਨੂੰ ਸ਼ਾਮ ਨੂੰ ਮਿਲ ਗਈ ਦਰਿਆ 'ਚ ਤਰਦੀ ਅਤੇ ਉਹ ਡੈੱਡ ਬੋਡੀ ਅਸੀਂ ਕਢਵਾ ਕੇ ਸਿਵਲ ਹਸਪਤਾਲ ਬਲਾਚੌਰ ਰੱਖ ਦਿੱਤੀ ਹੈ ਪੋਸਟਮਾਰਟਮ ਲਈ। ਇਹਦੇ ਫ- ਆ ਗਏ ਵਾਰਸ ਆ ਚੁੱਕੇ ਨੇ ਅਤੇ ਅੱਗੇ ਫਰਦਰ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਕਿੰਨੇ ਦਿਨ ਬਾਅਦ ਇਹਦੀ ਲਾਸ਼ ਮਿਲੀ ਹੈ ਜੀ?
ਛੇ ਦਿਨਾਂ ਬਾਅਦ ਜੀ, ਛੇ ਦਿਨ ਹੀ ਟੀਮਾਂ ਲੱਗੀਆਂ ਰਹੀਆਂ ਰੈਗੂਲਰ ਹੀ ਇਹਦੀ ਡੈੱਡ ਬੋਡੀ ਨੂੰ ਤਲਾਸ਼ ਕਰਨ ਲਈ।
ਇਹ ਟੀਮਾਂ ਜਿਹੜੀਆਂ ਲੋਕਲ ਮੰਗਾਈਆਂ ਸੀ ਕਿ ਬਾਹਰੋਂ ਆਈਆਂ ਸੀ ਜੀ?
ਲੋਕਲ ਵੀ ਸੀ ਕੁਛ, ਅਸੀਂ ਇੱਧਰ ਗੋਤਾਖੋਰਾਂ ਦੀ ਵੀ ਹੈਲਪ ਲਈ ਸੀ ਪ੍ਰਾਈਵੇਟ ਤੌਰ 'ਤੇ ਵੀ ਅਤੇ ਸਾਡੇ ਸਰਕਾਰੀ ਤੌਰ 'ਤੇ ਵੀ ਫਿਰ ਟੀਮਾਂ ਆਈਆਂ ਜਲੰਧਰ ਤੋਂ ਜੀ।
ਧੰਨਵਾਦ ਸਰ।